ਪੰਜਾਬ ਸਰਕਾਰ ਵੱਲੋਂ ਹਾਲ ਹੀ ਵਿੱਚ ਵਿਵਾਦਿਤ ਲੈਂਡ ਪੁਲਿੰਗ ਸਕੀਮ ਵਾਪਸ ਲੈਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੇ ਇਸ ਨੂੰ ਕਿਸਾਨਾਂ ਦੇ ਲਈ ਇੱਕ ਵੱਡੀ ਜਿੱਤ ਦੱਸਿਆ ਹੈ। ਇਸ ਦੀ ਯਾਦ ਵਿੱਚ ਅੱਜ ਪਠਾਨਕੋਟ ਵਿੱਚ ਜ਼ਿਲ੍ਹਾ ਪ੍ਰਧਾਨ ਸੁਰੇਸ਼ ਸ਼ਰਮਾ ਅਤੇ ਸੁਰੇਸ਼ ਸ਼ਰਮਾ ਦੀ ਅਗਵਾਈ ਦੇ ਵਿੱਚ ਇੱਕ ਵਿਸ਼ਾਲ ਕਿਸਾਨ ਵਿਜੇ ਦਿਵਸ ਦਾ ਆਯੋਜਨ ਜਿਹੜਾ ਹੈ ਉਹ ਕੀਤਾ ਗਿਆ ਤੇ ਇਸ ਮੌਕੇ ਤੇ ਭਾਜਪਾ ਵਰਕਰਾਂ ਅਤੇ ਆਗੂਆਂ ਨੇ ਢੋਲ ਵਜਾ ਕੇ ਜਸ਼ਨ ਵੀ ਮਨਾਇਆ ਅਤੇ ਮਠਿਆਈਆਂ ਵੰਡ ਕੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਵੀ ਕੀਤਾ। ਜ਼ਿਲ੍ਹਾ ਪ੍ਰਧਾਨ ਸੁਰੇਸ਼ ਸ਼ਰਮਾ ਨੇ ਇਸ ਫੈਸਲੇ ਨੂੰ ਕਿਸਾਨਾਂ ਅਤੇ ਭਾਜਪਾ ਦੀ ਏਕਤਾ ਦਾ ਨਤੀਜਾ ਦੱਸਿਆ। ਉਹਨਾਂ ਕਿਹਾ ਕਿ ਕਿਸਾਨਾਂ ਦੇ ਵੱਡੇ ਵਿਰੋਧ ਅਤੇ ਭਾਜਪਾ ਦੇ ਦਬਾਅ ਕਾਰਨ ਪੰਜਾਬ ਸਰਕਾਰ ਨੂੰ ਇਸ ਕਿਸਾਨ ਵਿਰੋਧੀ ਨੀਤੀ ਨੂੰ ਵਾਪਸ ਲੈਣ ਦੇ ਲਈ ਮਜਬੂਰ ਹੋਣਾ ਪਿਆ ਹੈ ਤੇ ਉੱਥੇ ਹੀ ਉਹਨਾਂ ਨੇ ਵੀ ਕਿਹਾ ਹੈ ਕਿ ਭਾਜਪਾ ਸ਼ੁਰੂ ਤੋਂ ਹੀ ਇਸ ਯੋਜਨਾ ਦਾ ਵਿਰੋਧ ਕਰ ਰਹੀ ਹੈ, ਕਿਉਂਕਿ ਇਹ ਕਿਸਾਨਾਂ ਦੀ ਜ਼ਮੀਨ ਖੋਹਣ ਦੀ ਸਾਜ਼ਿਸ਼ ਹੈ। ਉਹਨਾਂ ਨੇ ਕਿਹਾ ਕਿ ਸਾਡੀ ਪਾਰਟੀ ਹਮੇਸ਼ਾ ਕਿਸਾਨਾਂ ਦੇ ਹਿੱਤਾਂ ਦੇ ਲਈ ਖੜੀ ਹੈ ਤੇ ਖੜੀ ਰਹੇਗੀ। ਇਹ ਜਿੱਤ ਸਿਰਫ ਭਾਜਪਾ ਦੀ ਨਹੀਂ, ਸਗੋਂ ਹਰ ਉਸ ਕਿਸਾਨ ਦੀ ਹੈ ਜਿਸ ਨੇ ਆਪਣੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕੀਤੀ ਹੈ। ਇਸ ਮੌਕੇ ਤੇ ਭਾਜਪਾ ਵਰਕਰ ਅਤੇ ਕਈ ਸੀਨੀਅਰ ਆਗੂ, ਸਾਬਕਾ ਮੇਅਰ ਅਨੀਲ ਵਸੂਦੇਵਾ, ਵਿਜੇ ਸ਼ਰਮਾ, ਅਨੀਲ ਰਾਮਪਾਲ, ਯੋਗੇਸ਼ ਠਾਕੁਰ, ਸਤੀਸ਼ ਮਹਾਜਨ, ਰਾਜਕੁਮਾਰ ਸਣੇ ਹੋਰ ਵੀ ਪਾਰਟੀ ਦੇ ਮੈਂਬਰ ਜਿਹੜੇ ਨੇ ਉਹ ਮੌਜੂਦ ਰਹੇ। ਤੇ ਇਸ ਮੌਕੇ ਤੇ ਜਸ਼ਨ ਦੀ ਇਹ ਗੱਲ ਹੈ, ਉਹਨਾਂ ਨੇ ਕਿਹਾ ਕਿ ਇਹ ਪ੍ਰਤੀਕ ਸੀ ਜਦੋਂ ਜਨਤਾ ਅਤੇ ਰਾਜਨੀਤਿਕ ਪਾਰਟੀਆਂ ਮਿਲ ਕੇ ਕਿਸੇ ਵੀ ਗਲਤ ਨੀਤੀ ਵਿਰੁੱਧ ਆਪਣੀ ਆਵਾਜ਼ ਚੁੱਕਦੀਆਂ ਨੇ ਤਾਂ ਸਰਕਾਰ ਨੂੰ ਝੁਕਣਾ ਹੀ ਪੈਂਦਾ ਹੈ।
ਪ੍ਰਾਪਰਟੀ ਪ੍ਰਮੋਟਰ ਜਿਹੜੀ ਹੈ, ਇਹ ਲਗਾਤਾਰ ਜਦੋਂ ਦੀ ਪੰਜਾਬ ਦੇ ਵਿੱਚ ਆਈ ਹੈ, ਨਾ ਇਹਦੀ ਨੀਤੀ ਨਾ ਨੀਅਤ, ਉਹ ਸਾਫ਼ ਜਿਹੜਾ ਹੁਣ ਪੰਜਾਬ ਦੀ ਜਨਤਾ ਵੀ ਸਮਝ ਗਈ। ਉਹਦਾ ਇਹ ਜਿਹੜੀ land pooling grab scheme, ਜਿਹੜੀ ਇੱਕ ਮਾਫੀਆ ਉਹ ਪੰਜਾਬ ਦੇ ਵਿੱਚ ਜਿਹੜਾ ਕਿਸਾਨਾਂ ਦੇ ਜ਼ਮੀਨਾਂ ਨੂੰ ਹੜੱਪਣ ਵਾਸਤੇ ਲੈ ਕੇ ਆ ਰਹੀ ਸੀ, ਉਹਦਾ ਭਾਰਤੀ ਜਨਤਾ ਪਾਰਟੀ ਨੇ ਪੂਰਾ ਉਹਦੀ ਮੁਖਾਲਫਤ ਕੀਤੀ। ਉਹਦੇ ਨਾਲ ਹੀ ਸਾਡੇ ਪੰਜਾਬ ਦੇ ਕਿਸਾਨਾਂ ਨੇ, ਜਨ ਜਨ ਨੇ ਉਸ ਵਿਰੋਧ ਦੇ ਤਲੇ ਇਹ ਇੰਨਾ ਕੁ ਮਜਬੂਰ ਹੋ ਗਏ ਕਿ ਇਹ ਜਿਹੜਾ ਲੈਂਡ ਮਾਫੀਆ ਸੀਗਾ, ਇਹਨਾਂ ਨੂੰ ਇਹ ਸਕੀਮ ਮਜਬੂਰਨ ਵਾਪਸ ਲੈਣੀ ਪਈ। ਅਸੀਂ ਅਗਾਹ ਰਹੀਏ, ਕਿਉਂਕਿ ਦੇਸ਼ ਵਿਰੋਧੀ ਤਾਕਤਾਂ ਲਗਾਤਾਰ ਜਿਹੜਾ ਹੈ ਉਹ ਪੰਜਾਬ ਨੂੰ ਵੀ ਤੋੜਨ ਦੀਆਂ ਕੋਸ਼ਿਸ਼ ਕਰ ਰਹੀਆਂ ਤਰ੍ਹਾਂ ਤਰ੍ਹਾਂ ਦੇ ਵੱਖਰੇ ਵੱਖਰੇ ਰੂਪ ਦੇ ਵਿੱਚ। ਉਸੇ ਤਰੀਕੇ ਨਾਲ ਵਿਦੇਸ਼ ਦੇ ਵਿੱਚ ਵੀ ਕਈ ਤਾਕਤਾਂ, ਵਿਦੇਸ਼ੀ ਤਾਕਤਾਂ ਬੈਠੀਆਂ, ਜਿਸ ਤਰੀਕੇ ਨਾਲ ਤੁਸੀਂ ਅਮਰੀਕਾ ਵੀ ਦੇਖ ਰਹੇ ਹੋ। ਮੇਰੀ ਤੇ ਪੰਜਾਬ ਦੀ ਜਨਤਾ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਕਿ ਅਗਾਹ ਰਹੋ। ਦੇਸ਼ ਵਿਰੋਧੀ ਤਾਕਤਾਂ ਜਿਹੜੀਆਂ ਪੰਜਾਬ ਦੇ ਵਿੱਚ ਪੰਜਾਬੀਆਂ ਦਾ ਨੁਕਸਾਨ ਕਰਨ ਵਾਸਤੇ ਉਤਾਵਲੀਆਂ ਹੋਈ ਦੀਆਂ। ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ, ਸਮਸਤ ਦੇਸ਼ ਦੀ ਭਾਰਤੀ ਜਨਤਾ ਪਾਰਟੀ, ਸਾਡੇ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦਾ ਸਮਸਤ ਕਾਰਜਕਰਤਾ, ਸਮਸਤ ਨੇਤਾ ਕਿਸਾਨਾਂ ਦੇ ਵਾਸਤੇ ਹਮੇਸ਼ਾ ਤਨ ਮਨ ਧਨ ਦੇ ਨਾਲ ਜੀ ਜਾਨ ਤੋਂ ਖੜਾ ਹੈ। ਜੈ ਹਿੰਦ, ਜੈ ਭਾਰਤ।
ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਜੈਘੋਸ਼ ਕਰਕੇ ਕਿਸਾਨਾਂ ਦੇ ਸਮਰਥਨ ਵਿੱਚ ਨਾਅਰੇ ਲਗਾਏ ਜਾ ਰਹੇ ਆ, ਕੀ ਕਹਿਣਾ ਸਰ ਤੁਹਾਡਾ?
ਪਿਛਲੇ ਦਿਨੋਂ ਪੰਜਾਬ ਸਰਕਾਰ ਵੱਲੋਂ ਇੱਕ ਕਿਸਾਨਾਂ ਨੂੰ ਮਾਰਨ ਦੀ ਨੀਤੀ, ਕਿਸਾਨਾਂ ਦੀ ਜ਼ਮੀਨ ਖੋਹਣ ਦੀ ਨੀਤੀ, ਲੈਂਡ ਪੂਲਿੰਗ ਇੱਕ ਸਕੀਮ ਪੰਜਾਬ ਸਰਕਾਰ ਨੇ ਲਿਆਂਦੀ ਆਪਣੇ ਦਿੱਲੀ ਦੇ ਹੁਕਮਰਾਨਾਂ ਨੂੰ ਖੁਸ਼ ਕਰਨ ਵਾਸਤੇ। ਉਸ ਨੀਤੀ ਦੇ ਤਹਿਤ ਬਿਨਾਂ ਕਿਸੇ ਮਤਲਬ ਤੋਂ, ਬਿਨਾਂ ਕਿਸਾਨ ਦੀ ਸਾਂਝਦਾਰੀ ਤੋਂ, ਬਿਨਾਂ ਕਿਸਾਨ ਨੂੰ ਕੋਈ ਮੁਆਵਜ਼ਾ ਦਿੱਤਾ ਹੋਏ ਉਹਦੀ ਜ਼ਮੀਨ ਨੂੰ ਖੋਹਤਾ ਜਾਣਾ ਸੀ। ਔਰ ਜਿਸ ਦਿਨ ਤੋਂ ਇਹ ਪਾਲਿਸੀ ਸਰਕਾਰ ਨੇ ਲਿਆਂਦੀ, ਉਸੇ ਦਿਨ ਤੋਂ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਇਸ ਪਾਲਿਸੀ ਦੇ ਖਿਲਾਫ ਕਿਸਾਨਾਂ ਦੇ ਨਾਲ ਡਟ ਕੇ ਖੜੋਤਾ। ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਉਹ ਪਾਲਿਸੀ ਜਿਹੜੀ ਕਿ ਇਹਨਾਂ ਨੇ ਲਿਆਣੀ ਸੀ, ਅੱਜ ਤੋਂ 4 ਦਿਨ ਪਹਿਲਾਂ, 5 ਦਿਨ ਪਹਿਲਾਂ ਹਾਈ ਕੋਰਟ ਨੇ ਪਹਿਲਾਂ 1 ਮਹੀਨੇ ਦੀ ਉਹਨੂੰ ਸਟੇ ਲਗਾਇਆ ਔਰ ਉਸ ਤੋਂ ਬਾਅਦ ਅੱਜ ਕਿਸਾਨ ਔਰ ਭਾਰਤੀ ਜਨਤਾ ਪਾਰਟੀ ਦੇ ਦਬਾਅ ਥੱਲੇ ਜਿਹੜਾ ਇਹਨਾਂ ਨੇ ਪ੍ਰਦਰਸ਼ਨ ਕੀਤੇ ਹੈ। ਔਰ ਇੱਕ ਗੱਲ ਹੋਰ, ਇਸ ਨੀਤੀ ਦੇ ਖਿਲਾਫ ਪੰਜਾਬ ਪ੍ਰਦੇਸ਼ ਦੇ ਕਾਰਜਕਾਰੀ ਅਧਿਅਕਸ਼ ਇੱਕ ਯਾਤਰਾ ਕੱਢ ਰਹੇ ਸੀ 16 ਸਤੰਬਰ ਤੋਂ ਲੈ ਕੇ 5 ਸਤੰਬਰ ਤੱਕ, ਜਿਹੜਾ 5, ਹਾਂ, 5 ਅਗਸਤ ਤੋਂ, 15 ਅਗਸਤ ਤੋਂ ਲੈ ਕੇ 5 ਸਤੰਬਰ ਤੱਕ ਉਹ ਯਾਤਰਾ ਨਿਕਲਣੀ ਸੀ ਔਰ ਜਿਹਦਾ ਸਮਾਪਨ ਸ਼ਾਮਾ ਪ੍ਰਸਾਦ ਮੁਖਰਜੀ ਆਪਣਾ ਸਥਲ ਤੇ ਹੋਣਾ ਸੀ। ਉਹ ਸਾਰੇ ਪਿੰਡਾਂ ਦੇ ਵਿੱਚੋਂ ਨਿਕਲਣੀ ਸੀ, ਜਿਹੜੇ ਜਿਹੜੇ ਪਿੰਡ ਲੈਂਡ ਪੂਲਿੰਗ ਸਕੀਮ ਦੇ ਤਹਿਤ ਆਏ ਨੇ। ਔਰ ਇਸ ਦੇ ਦਬਾਅ ਥੱਲੇ ਇੱਥੋਂ ਦੀ ਸਰਕਾਰ ਨੇ, ਭਗਵੰਤ ਮਾਨ ਦੀ ਸਰਕਾਰ ਨੇ ਇਹ ਲੈਂਡ ਪੂਲਿੰਗ ਸਕੀਮ ਜਿਹੜੀ ਹੈ ਉਹ ਵਾਪਸ ਲਿੱਤੀ ਹੈ। ਔਰ ਇਸ ਹਰਸ਼ੋ ਉਲਾਸ ਦੇ ਵਿੱਚ ਸਭ ਕਾਰਜਕਰਤਾ ਅੱਜ ਜੈ ਘੋਸ਼ ਕਰ ਰਹੇ ਨੇ, ਪਟਾਕੇ ਚਲਾ ਰਹੇ ਨੇ, ਸਾਰੇ ਲੱਡੂ ਵੰਡ ਰਹੇ ਨੇ ਔਰ ਪੰਜਾਬ ਦਾ ਕਿਸਾਨ ਦੇ ਕਿਸਾਨ ਨੇਤਾ ਜਿਹੜੇ ਨੇ ਉਹ ਸਭ ਖੁਸ਼ ਨੇ। ਔਰ ਮੈਂ ਇੱਕ ਗੱਲ ਦੱਸਣਾ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਹਮੇਸ਼ਾ ਭਾਰਤੀ ਕਿਸਾਨ ਦੇ ਨਾਲ ਹੈ। ਤੁਸੀਂ ਪਿਛਲੇ ਦਿਨੋਂ, ਅੱਜ ਤੋਂ 4-5 ਦਿਨੋਂ ਇੱਕ ਬਿਆਨ ਦੇਖਿਆ ਹੋਏਗਾ ਅਟਲ ਬਿਹਾਰੀ ਵਾਜਪੇਈ, ਸੌਰੀ, ਨਰਿੰਦਰ ਭਾਈ ਮੋਦੀ ਜੀ ਦਾ, ਕਿ ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਜਿਹੜੇ ਕਿ ਅਮਰੀਕਾ ਚਾਹੁੰਦਾ ਸੀ ਕਿ ਉਹ ਡੇਅਰੀ ਫਾਰਮਿੰਗ ਦੇ ਉੱਤੇ ਉਹ ਹਿੰਦੁਸਤਾਨ ਦੇ ਵਿੱਚ ਐਂਟਰੀ ਕਰਨਾ ਚਾਹ ਰਿਹਾ ਸੀ ਔਰ ਉਹਨੂੰ ਦੋ ਟੁਕ ਨਾ ਕੀਤੀ ਹੈ, ਟਰੰਪ ਦੇ ਝੁਕਣ ਤੋਂ ਇਨਕਾਰ ਕੀਤਾ। ਉਹਨਾਂ ਨੇ ਕਿਹਾ ਕਿ ਮੈਂ ਹਿੰਦੁਸਤਾਨ ਦੇ ਕਿਸਾਨਾਂ ਦੇ ਹਿੱਤ ਲਈ ਹਮੇਸ਼ਾ ਖੜਾ ਹਾਂ। ਭਾਰਤੀ ਜਨਤਾ ਪਾਰਟੀ ਆਪਣੇ ਹਿੱਤਾਂ ਦੇ ਲਈ ਔਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਜਿਹੜੇ ਆ ਉਹ ਕਿਸਾਨਾਂ ਦੇ ਹਿੱਤਾਂ ਦੇ ਲਈ ਕਿਸੇ ਵੀ ਹੱਦ ਤੱਕ ਜਾਣਗੇ ਔਰ ਮੋਢੇ ਨਾਲ ਮੋਢਾ ਖੜਾ ਕਰਕੇ ਉਹ ਕਿਸਾਨਾਂ ਦੇ ਨਾਲ ਖੜੇ ਰਹਿਣਗੇ।
ਸਰ, ਪੰਜਾਬ ਸਰਕਾਰ ਦਾ ਕਹਿਣਾ ਕਿ ਉਹਨਾਂ
ਇਹ ਇਮੋਸ਼ਨ ਸੁਣਨ ਦੇ ਪਹਿਲੇ ਕਿੱਥੇ ਸੀ? ਜਦੋਂ ਇੱਕ ਮਹੀਨਾ ਪਹਿਲਾਂ ਉਹਨਾਂ ਨੇ ਇਹ ਪਾਲਿਸੀ ਚਲਾਈ ਸੀ? ਲਗਾਤਾਰ ਪੰਜਾਬ ਦੀ ਸਰਕਾਰ ਜਿਹੜੀ ਹੈ ਉਹ ਲਗਾਤਾਰ ਕਦੀ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਕਦੀ 50,000 ਤੋਂ ਲੱਖ ਰੁਪਇਆ ਦੇਣ ਦੀ ਗੱਲ ਕਰ ਰਹੀ ਹੈ। ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਕਿਸੇ ਦੀ 1 ਕਿੱਲਾ ਜ਼ਮੀਨ ਜਿਹਦੀ ਵੈਲਿਊ 1 ਕਰੋੜ ਜਾਂ 1.5 ਕਰੋੜ ਰੁਪਇਆ ਕਿੱਲੇ ਦੀ ਹੈਗੀ ਹੈ, ਉਹਦੇ ਕੋਲ ਜਗ੍ਹਾ ਤੁਸੀਂ ਲੈ ਲਈ ਔਰ ਉਹਨੂੰ ਕਹਿ ਰਹੇ ਹੋ ਤੁਹਾਨੂੰ 1 ਲੱਖ ਰੁਪਇਆ ਸਾਲ ਦਾ ਠੇਕੇ ਤੇ ਦਿਆਂਗੇ, ਉਹ ਵੀ 3 ਸਾਲ ਠੇਕੇ ਤੇ ਦਿਆਂਗੇ। ਔਰ ਉਸ ਤੋਂ ਬਾਅਦ ਕਿਆ ਹੈ? ਇੱਕ ਕਿਸਾਨ ਲਈ ਉਸ ਦੀ ਜਿਹੜੀ ਜ਼ਮੀਨ ਹੈ ਉਹੀ ਉਹਦਾ ਮਾਣ ਹੈ, ਉਹਦਾ ਅਭਿਮਾਨ ਔਰ ਸਵਾਭਿਮਾਨ ਹੈ। ਉਹਦੀ ਪੱਗ ਜਿਹੜੀ ਹੈ ਉਹ ਜ਼ਮੀਨ ਹੈ। ਜੇ ਤੁਸੀਂ ਉਹੀ ਖੋਹ ਲਈ ਤਾਂ ਉਹ ਕਿਸਾਨ ਵਿਚਾਰਾ ਕਿੱਥੇ ਜਾਏਗਾ? ਔਰ ਇਸ ਤੋਂ ਅਲੱਗ ਤੋਂ ਵੀ ਮੈਂ ਗੱਲ ਕਰਾਂਗਾ ਕਿ ਜਿਹੜੇ ਛੋਟੇ ਮਜ਼ਦੂਰ ਹੈ ਉਹਨਾਂ ਦੇ ਪਿੰਡਾਂ ਦੇ ਪਿੰਡ ਜਿਹੜੇ ਗਏ ਆ ਇਸ ਇਲਾਕੇ ਦੇ ਵਿੱਚ, ਮੈਂ ਦੇਖੋ ਕਿ ਜਿਹੜੇ ਪਠਾਨਕੋਟ ਜ਼ਿਲ੍ਹੇ ਦੇ ਸੁਜਾਨਪੁਰ ਕੌਂਸਟੀਚੁਐਂਸੀ ਦੇ ਲਗਭਗ 10 ਪਿੰਡ, 1000 ਏਕੜ ਜ਼ਮੀਨ ਉਹਨਾਂ ਦੀ ਇਸ ਪਾਲਿਸੀ ਦੇ ਤਹਿਤ ਆ ਰਹੀ। ਔਰ ਐਸੇ ਐਸੇ ਵਿਚਾਰੇ ਮਕਾਨ ਜਿਨ੍ਹਾਂ ਕੋਲ ਮਰਲਾ ਮਰਲਾ ਜਗ੍ਹਾ ਨਹੀਂ ਹੈਗੀ, ਉਹਨਾਂ ਨੂੰ ਕੀ ਮਿਲਣਾ? ਉਹ ਕਿੱਥੇ ਜਾਣਗੇ? ਔਰ ਪਿੰਡਾਂ ਦੇ ਪਿੰਡ ਖਾਲੀ ਹੋ ਜਾਣੇ ਆ। ਔਰ ਇਹਨਾਂ ਨੇ ਇਹ ਸਾਰੀ ਜਗ੍ਹਾ ਜਿਹੜੀ ਹੈ ਆਪਣੇ ਦਿੱਲੀ ਦੇ ਹੁਕਮਰਾਨਾਂ ਨੂੰ ਖੁਸ਼ ਕਰਨ ਵਾਸਤੇ, ਆਪਣੇ ਜਿਹੜੇ ਵੱਡੇ ਵੱਡੇ ਦੇ ਲੈਂਡ ਆਪਣਾ ਲੈਂਡ ਦੇ ਜਿਹੜੇ ਮਾਫੀਆ ਨੇ, ਉਹਨਾਂ ਨੂੰ ਦੇਣ ਵਾਸਤੇ ਇਹਨਾਂ ਨੇ ਪਾਲਿਸੀ ਚਲਾਈ, ਜਿਹੜੀ ਭਾਰਤੀ ਜਨਤਾ ਪਾਰਟੀ ਔਰ ਕਿਸਾਨ ਨੇਤਾ ਦੇ ਦਬਾਅ ਥੱਲੇ ਆ ਕੇ ਇਹਨਾਂ ਨੂੰ ਅੱਜ ਵਾਪਸ ਲੈਣੀ ਪਈ ਹੈ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਕਿਸਾਨ ਜਥੇਬੰਦੀਆਂ ਦਾ ਵੀ, ਕਿਸਾਨ ਨੇਤਾ ਦਾ ਵੀ ਔਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਦਾ ਵੀ ਕਿ ਉਹਨਾਂ ਨੇ ਪੂਰੇ ਜ਼ੋਰ ਸ਼ੋਰ ਦੇ ਨਾਲ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਔਰ ਇਸ ਐਜੀਟੇਸ਼ਨ ਕੀਤੀ ਹੈ, ਦਬਾਅ ਬਣਾਇਆ ਹੈ ਤਾਂ ਕਿ ਸਰਕਾਰ ਨੇ ਇਹ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਉਹ ਵਾਪਸ ਲਈ।